ਓਏ ਮਿੱਤਰੋ, ਅਠਾਰਾਂ ਸੌ ਸੀਸੀ ਮੋਟਰਸਾਈਕਲ ਹੈ ਕਹਿੰਦੇ, B M W ਦਾ ਅਠਾਰਾਂ ਸੌ ਸੀਸੀ। ਦਿਲ ਪਾਣੀ ਵਾਂਗੂ ਸਾਫ਼ ਨੀਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ ਮੇਰਾ ਪਿੰਡ ਚੋਟੀਆਂ। ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਅੱਜ ਹੈਗਾ ਇੱਥੇ ਰੇਨੀ ਡੇ, ਦੇਖ ਸਕਦੇ ਹੋ ਜੀ ਮੀਂਹ ਪੈ ਰਿਹਾ ਪੂਰਾ। ਏਸ਼ੀਆ ਦੇ ਵਿੱਚ ਆਪਾਂ ਆਏ ਸੀਗੇ ਬਾਟੂ ਕੇਵ ਜਿਹੜਾ ਮੰਦਿਰ ਸੀ ਆਪਾਂ ਜਾਏ। ਅੱਜ ਆਪਾਂ ਚੱਲਾਂਗੇ ਮੇਨ ਸਿਟੀ ਜਿਹੜੀ ਕੁਆਲਾਲੰਪੁਰ ਹੈ, ਤੇ ਆਪਾਂ ਨੇ ਗ੍ਰੈਬ ਕੀਤੀ ਆ ਬੁੱਕ। ਗ੍ਰੈਬ ਕਹਿੰਦੇ ਨੇ ਇੱਥੇ ਕੈਬ ਨੂੰ, ਆਪਾਂ ਕੈਬ ਕਹਿੰਦੇ ਆ ਊਬਰ ਵਾਸਤੇ। ਇੱਥੇ ਗ੍ਰੈਬ ਐਪ ਚੱਲਦੀ ਆ ਤੇ ਆਪਾਂ ਨੇ ਬੁੱਕ ਕੀਤੀ ਆ। ਦਸ ਕਿਲੋਮੀਟਰ ਦਾ ਉਹਨੇ ਮੰਗਿਆ ਪੱਚੀ ਰਿੰਗੇਟ, ਮਤਲਬ ਕਿ ਪੰਜ ਸੌ ਰੁਪਿਆ। ਟੂ ਮੱਚ, ਬਟ ਆਪਾਂ ਨੂੰ ਜਾਣਾ ਪਊਗਾ, ਮੀਂਹ ਪੈ ਰਿਹਾ, ਹੋਰ ਕੋਈ ਰਸਤਾ ਵੀ ਨਹੀਂ। ਰੋਟੀ ਪਾਣੀ ਕੁਛ ਨਹੀਂ ਖਾਇਆ, ਜਸਟ ਉੱਠੇ ਹਾਂ, ਨਹਾਏ ਧੋਏ ਹਾਂ ਤੇ ਆਪਣਾ ਸਮਾਨ ਸੱਪਾ ਕੀਤਾ ਇਕੱਠਾ, ਤੇ ਆਪਾਂ ਹੁਣ ਚੱਲਦੇ ਹਾਂ। ਦਿਖਾਉਂਦੇ ਹਾਂ ਤੁਹਾਨੂੰ ਸਿਸਟਮ ਸਾਰਾ ਕੁਝ ਕੀ ਹੈ ਕੀ ਨਾ ਗੱਲਬਾਤ। ਅੱਜ ਆਪਾਂ ਚੱਲਾਂਗੇ ਟਵਿਨ ਟਾਵਰਸ, ਤੇ ਜਿਹੜਾ ਵੀ ਇੰਡੀਅਨ ਵਗੈਰਾ ਫੂਡ ਰੈਸਟੋਰੈਂਟ ਵਗੈਰਾ ਮਿਲੂਗਾ ਤੇ ਆਪਾਂ ਉੱਥੇ ਰੋਟੀ ਖਾਵਾਂਗੇ, ਕਿਉਂਕਿ ਬਹੁਤ ਦਿਨਾਂ ਤੋਂ ਮਤਲਬ ਕੁਝ ਚੰਗਾ ਜਿਹਾ ਨਹੀਂ ਖਾਇਆ, ਇਹੀ ਖਾ ਰਹੇ ਹਾਂ ਯਾਰ ਜਿਹੜਾ ਇਹ ਦਿੰਦੇ ਹੁੰਦੇ ਨੇ। ਤੇ ਟੈਕਸੀ ਦਾ ਵੇਟ ਕਰ ਰਹੇ ਹਾਂ, ਆਜੂਗੀ then ਆਪਾਂ ਚੱਲਦੇ ਹਾਂ। ਕਹਿੰਦੇ ਚੱਕ ਕੇ ਤੁਰਦੇ ਹੋ ਲਾਂਗੇ, ਦੋ ਬੈਗ ਨੇ ਮਿੱਤਰਾਂ ਦੇ। ਆਹ ਮਿੱਤਰੋ ਰੱਖਣ ਲੱਗ ਰਹੇ ਹਾਂ ਬੈਗ, ਇਸ ਤੋਂ ਬਾਅਦ ਚੱਲਦੇ ਹਾਂ। ਮੀਂਹ ਇੱਥੇ ਪਈ ਜਾਂਦਾ, ਮੌਸਮ ਦੇਖ ਸਕਦੇ ਹੋ ਤੁਸੀਂ। ਟੈਂ ਟੈਂ ਟੈਂ। ਇੱਥੇ ਪਤਾ ਨਹੀਂ ਨਵੀਂ ਬ੍ਰਾਂਡ ਇੱਕ ਪੁਆਂਟੋ, ਪਤਾ ਨਹੀਂ ਕੀ ਆ। ਚਲੋ ਜੀ, ਚਲੋ ਮੁੰਡਿਓ ਪੀਓ ਚਾਹ। ਮਿੱਤਰੋ ਵਨ ਰੇਨੀ ਡੇ। ਮਿੱਤਰੋ ਪਹੁੰਚ ਗਏ ਆਪਾਂ ਕੁਆਲਾਲੰਪੁਰ ਸਿਟੀ, ਬਿਲਡਿੰਗਾਂ ਹੋ ਗਈਆਂ ਸਟਾਰਟ, ਦੇਖ ਸਕਦੇ ਹੋ ਜੀ। ਜਾ ਰਹੇ ਹਾਂ ਆਪਣੇ ਹੋਟਲ 'ਚ, ਠੀਕ ਆ। ਗੱਡੀ ਆਪਾਂ ਨੂੰ ਲੈ ਗਈ ਸੀ, ਪਿਕ ਕਰ ਲਿਆ ਉਹਨੇ, ਤੇ ਚੱਲਦੇ ਹਾਂ ਹੁਣ ਹੋਟਲ 'ਚ ਪਹਿਲਾਂ, ਤੇ ਸਮਾਨ ਸਮੂਨ ਰੱਖਦੇ ਹਾਂ, ਫਿਰ ਕੁਝ ਖਾਣੇ ਪੀਂਦੇ ਹਾਂ, ਉਸ ਤੋਂ ਬਾਅਦ ਘੁੰਮਦੇ ਹਾਂ ਜਿੱਥੇ ਵੀ ਘੁੰਮਣਾ। ਹਾਲਤ ਬਹੁਤ ਬੇਕਾਰ ਹੋ ਰਹੀ ਹੈ, ਖਾਇਆ ਪੀਆ ਕੁਛ ਹੈ ਨਹੀਂ ਗਾ। ਉੱਤੋਂ ਤਿੰਨ ਵੱਜ ਗਏ ਇੱਥੇ, ਸਾਢੇ ਤਿੰਨ। ਸਾਰੇ ਕਿਤੇ ਤੁਰਲੇ, ਇੱਥੇ ਸਿਰਫ ਚਿਕਨ ਫਿਕਨ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਅਸੀਂ ਖਾਂਦੇ ਨਹੀਂ। ਤਾਂ ਹੁਣ ਬਿਸਕੁਟ ਲੈ ਕੇ ਆਏ ਹਾਂ ਦੋ ਪੈਕਟ, ਕੋਈ ਆ ਕਿਵੇਂ ਨਾ ਕਿਵੇਂ ਗੁਰਜਾ- ਗੁਜ਼ਾਰਾ ਤਾਂ ਕਰਾਂਗੇ। ਹੁਣ ਗੁਰਦੁਆਰਾ ਦੇਖਦੇ ਹਾਂ ਪਹਿਲਾਂ, ਗੁਰਦੁਆਰੇ ਚੱਲਾਂਗੇ, ਉੱਥੇ ਲੰਗਰ ਛਕ ਕੇ ਆਉਂਦੇ ਹਾਂ, ਦੇਖਦੇ ਹਾਂ ਕਿੰਨੀ ਕੁ ਦੂਰ ਹੈ। ਹੋਟਲ 'ਚ ਆ ਕੇ ਸਾਨੂੰ ਵਾਈਫਾਈ ਅਟੈਚ ਕਰਨਾ ਪਊਗਾ, ਕਿਉਂਕਿ ਅਸੀਂ ਸਿਮ ਲਿਆ ਨਹੀਂ ਸੀ ਇੱਧਰ ਦਾ। ਹੁਣ ਚੱਲਦੇ ਹਾਂ ਪਹਿਲਾਂ ਹੋਟਲ 'ਚ, ਇਹ ਖਾ ਲੈਂਦੇ ਹਾਂ, ਇਸ ਤੋਂ ਬਾਅਦ ਚੱਲਦੇ ਹਾਂ ਆਪਾਂ ਗੁਰਦੁਆਰੇ, ਦੇਖਦੇ ਹਾਂ ਉੱਥੇ ਖਾ ਕੇ ਆਉਂਦੇ ਹਾਂ ਲੰਗਰ। ਹੋਰ ਕੀ ਹੈ ਬਾਈ, ਆਪਣਾ ਤਾਂ ਉਹੀ ਸਹਾਰਾ ਹੈ ਬਾਹਰਲੀ ਕੰਟਰੀਜ਼ 'ਚ, ਕਿਉਂ ਆਪਾਂ ਚਿਕਨ ਵੇਕਨ ਖਾਂਦੇ ਨਹੀਂ ਹੈਗੇ ਤਾਂ ਕਰਕੇ।
Three hours later.
ਬਾਬੇ ਉਹ ਦੇਖੋ ਕੀ ਘੈਂਟ ਨਜ਼ਾਰਾ ਹੈ, ਉਹ ਲਾਈਟਾਂ ਜਗਦੀਆਂ, ਕੁਆਲਾਲੰਪੁਰ ਟਾਵਰ, ਇਹ ਕੁਆਲਾਲੰਪੁਰ ਟਾਵਰ ਹੈ, ਤੇ ਉਹ ਰਹੇ ਟਵਿਨ ਟਾਵਰ ਜਿਹੜੇ ਆਪਾਂ ਆਮ ਹੀ ਵੀਡੀਓਜ਼ 'ਚ ਦੇਖੇ ਹੋਏ ਨੇ, ਜਿਹੜੇ ਜੁੜਵਾ ਟਾਵਰ ਨੇ ਇੱਥੇ ਦੇ। ਆਪਾਂ ਚੱਲਦੇ ਹਾਂ ਬਸ ਰੋਟੀ ਪਾਣੀ ਖਾ ਕੇ, ਤੇ ਲਿਆ ਸੀ ਆਪਾਂ ਨੇ ਮੇਨ ਸਮਾਨ ਬਾਬਾ, ਮੈਂ ਕੁਝ ਦੱਸ ਨਹੀਂ ਸਕਦਾ ਤੁਹਾਨੂੰ। ਓਕੇ, ਕਿਉਂਕਿ ਰੋਟੀ ਖਾਣ ਜਾਣਾ, ਲੇਟ ਹੋ ਜਾਂਗੇ। ਚਲੋ, ਇਹ ਸਾਰੀ ਮਾਰਕੀਟ ਹੈ ਇੱਥੋਂ ਦੀ ਜਿਹੜੀ ਵੀ ਹੈਗੀ ਆ, ਤੇ ਐਕਸਪਲੋਰ ਕਰਨਾ ਸੀ ਯਾਰ, ਅਸੀਂ ਥੱਕੇ ਹੋਏ ਸੀ, ਨਹੀਂ ਕਰਦੇ ਜ਼ਰੂਰ, ਤਾਂ ਕਰਕੇ ਕਰਨੀ ਪਏ। ਹੁਣ ਅਸੀਂ ਰੋਟੀ ਰੋਟੀ ਖਾਂਦੇ ਆ ਜਾ ਕੇ, ਉਸ ਤੋਂ ਬਾਅਦ ਕੱਲ ਨੂੰ ਦੇਖਾਂਗੇ, ਜੇ ਟਾਈਮ ਲੱਗਿਆ ਤਾਂ ਜ਼ਰੂਰ ਕਰਾਂਗੇ। ਬਾਕੀ ਬਣੇ ਰਹੋ। ਕਿੱਥੇ ਜਾਣਾ? ਇੱਥੇ ਸਾਰੇ ਢਾਬੇ ਹੀ ਢਾਬੇ ਨੇ, ਮਤਲਬ ਅਸੀਂ ਚੱਲਾਂਗੇ ਪੰਜਾਬੀ ਢਾਬੇ ਤੇ, ਉੱਥੇ ਖਾ ਕੇ ਆਵਾਂਗੇ ਅਸੀਂ ਖਾਣਾ। ਉਹ ਕਹਿੰਦੇ ਸਿਰਾ ਲੱਗ ਗਿਆ, ਪੰਜਾਬੀ ਰੈਸਟੋਰੈਂਟ ਮਿਲ ਗਿਆ ਆਪਾਂ ਨੂੰ। ਪਿੱਛੇ ਚੱਲ ਰਹੇ ਮੂਸੇ ਵਾਲੇ ਦੇ ਗਾਣੇ, ਪੰਜਾਬੀ ਰੋਟੀਆਂ, ਸਾਰਾ ਕੁਝ ਏ ਟੂ ਜ਼ੈਡ ਚੀਜ਼ ਘੈਂਟ ਮਿਲ ਗਈ। ਉੱਥੇ ਅਸੀਂ ਖਾਇਆ ਨਹੀਂ, ਉੱਥੇ ਚਿਕਨ ਫਿਕਨ ਬਾਹਲਾ ਸੀ। ਇੱਥੇ ਅਸੀਂ ਦੋਏ ਲੈ ਲਿਆ ਜਿਹੜਾ ਕੁਝ ਖਾਣਾ ਸੀਗਾ, ਸੈਲਫ ਸਰਵਿਸ ਸੀ, ਵਧੀਆ ਸੌਦਾ ਸਾਰਾ ਕੁਝ ਓਕੇ। ਤੇ ਖਾ ਕੇ ਦੱਸਦੇ ਆ ਕੀ ਬਣਦਾ ਕੀ ਨਾ। ਘੈਂਟ ਲੱਗ ਰਿਹਾ ਦੇਖਣ ਐਂਡ ਗੱਲਬਾਤ ਜਮਾ। ਹੁਣ ਖਾਂਦੇ ਆ, ਭੁੱਖ ਬਹੁਤ ਲੱਗ ਰਹੀ ਹੈ ਕਸਮ ਨਾਲ ਬਾਬੇ, ਬਹੁਤ ਭੁੱਖ ਲੱਗ ਰਹੀ, ਸੌਂ ਲੱਗੇ ਬੜੀ ਜ਼ਿਆਦੇ। ਵਾਹ,
ਮਜ਼ਾ ਆਇਆ।
ਟੌਪ।
ये सब्जी कैसी है? शिमला है।
ਨਾ।
हैं?
ਬਤਾਊਂ ਨੇ।
ਜਿੰਨੇ ਵੀ ਵਰਕਰ ਸਾਰੇ ਇੰਡੀਆ ਦੇ ਆ, ਮਲੇਸ਼ੀਆ ਕੋਈ ਨਹੀਂ ਹੈ।
ਮੈਂ ਤੈਨੂੰ ਦੱਸਤਾ ਕਿਹੜਾ ਏਰੀਆ ਪਊ।
ਗੁਰਦਾਸਪੁਰ।
ਗੁਰਦਾਸਪੁਰ।
ਆਪਣਾ ਕਿਹੜਾ?
ਸੰਗਰੂਰ ਆ।
ਧੂਰੀ ਦੇ।
ਹੈਂ?
ਧੂਰੀ ਵਾਲੀ ਸਾਈਡ ਦੇ।
ਹਾਂ, ਧੂਰੀ ਵਾਲੀ ਸਾਈਡ ਦੇ। ਤੇਰਾ ਇੱਥੋਂ ਦਾ ਸਿੱਧੂ ਮੂਸੇਵਾਲਾ ਲੱਗਿਆ ਪਿਆ, ਤੁਸੀਂ ਦੇਖ ਸਕਦੇ ਹੋ। ਦੇਖਾ ਸਿੱਧੂ ਮੂਸੇਵਾਲਾ।
ਦੇਖ ਸਕਦੇ ਨਾਈਟ ਲਾਈਫ ਹੈ ਇੱਥੋਂ ਦੀ। ਇੱਧਰ ਚਮਕੀਲੇ ਚਮਕੀਲੇ ਲੱਗੇ ਪਏ ਨੇ। ਓਏ ਮਿੱਤਰੋ, ਅਠਾਰਾਂ ਸੌ ਸੀਸੀ ਮੋਟਰਸਾਈਕਲ ਹੈ ਕਹਿੰਦੇ, B M W ਦਾ ਅਠਾਰਾਂ ਸੌ ਸੀਸੀ। ਤਰਸੇਮ ਜੱਸੜ ਜੀ ਦਾ ਸ਼ੌਂਕ ਰੱਖਦਾ ਹੁੰਦਾ ਜਿਹੇ ਜਿਹੇ ਬਾਈਕਾਂ ਦਾ। ਅਠਾਰਾਂ ਸੌ ਸੀਸੀ ਮੇਰੇ ਵੀਰੋ, ਸਟੈਂਡ ਹੀ ਦੇਖ ਲਓ ਭਾਵੇਂ ਕਿੱਡਾ ਜ਼ਬਰਦਸਤ। ਓਏ ਮਿੱਤਰੋ, ਉਹ ਹੈ ਇੱਥੇ ਖਾਣਾ ਪੀਣਾ ਸਾਰਾ, ਮੱਛੀਆਂ ਮੁੱਛੀਆਂ ਪਤਾ ਨਹੀਂ ਕੀ ਕੀ। ਇਹ ਨਾਈਟ ਲਾਈਫ ਇੱਥੋਂ ਦੀ। ਇੱਥੇ ਪਤਾ ਨਹੀਂ ਕੀ ਕੀ ਖਾਂਦੇ ਰਹਿੰਦੇ ਨੇ ਯਾਰ। ਲਓ ਮਿੱਤਰੋ, ਇੱਥੋਂ ਦੀ ਨਾਈਟ ਲਾਈਫ ਹੈ ਇਹ, ਤੇ ਮੋਸਟਲੀ ਇੱਥੇ ਚਿਕਨ ਵਗੈਰਾ ਮਿਲਦਾ, ਸੀ ਫੂਡ ਮਿਲਦਾ, ਜਿਹੜਾ ਕਿ ਆਪਾਂ ਲਾਈਕ ਨਹੀਂ ਕਰਦੇ, ਪਰ ਇਹ ਬੰਦੇ ਬਹੁਤ ਸ਼ੌਂਕ ਨਾਲ ਖਾਂਦੇ ਨੇ। ਮੇਨ ਸਿਟੀ ਹੈ ਕੁਆਲਾ ਲੰਪੁਰ। ਦੇਖ ਸਕਦੇ ਹੋ ਤੁਸੀਂ, ਖਾਣ ਪੀਣ ਵਾਲਿਆਂ ਦਾ ਹੀ ਜ਼ਬਰਦਸਤ ਚੀਜ਼ਾਂ ਨੇ ਇੱਥੇ, ਤੁਸੀਂ ਦੇਖ ਸਕਦੇ ਹੋ। ਮਤਲਬ ਖਾਣ ਪੀਣ ਦਾ ਏਰੀਆ ਇਹ ਸਾਰਾ, ਤੇ ਲੋਕ ਬੜੇ ਚਾਅ ਨਾਲ ਖਾਂਦੇ ਨੇ ਇੱਥੇ ਜਿਹੜਾ ਸੀ ਫੂਡ ਵਗੈਰਾ। ਆਹ ਦੇਖੋ ਕੀ ਕੀ ਰੱਖ ਰੱਖਿਆ, ਮੈਂ ਦਿਖਾਨਾ ਤੁਹਾਨੂੰ। ਸਾਰਾ ਸੀ ਫੂਡ ਹੈ ਇਹ, ਜਿਹੜਾ ਕੁਝ ਵੀ ਹੈਗਾ, ਲੋਕ ਇਹ ਚੀਜ਼ਾਂ ਖਾਂਦੇ ਨੇ ਇੱਥੇ। ਜਿਵੇਂ ਇੱਥੇ ਵੀ ਦੇਖੋ ਆਹ ਸਜਾਏ ਪਏ ਨੇ ਜਿਹੜਾ ਕੁਝ ਵੀ ਹੈਗਾ। ਹਮ। ਦੇਖੋ ਜੀ ਮਿੱਤਰੋ, ਆਹ ਚੀਜ਼ਾਂ ਖਾਈਆਂ ਜਾਂਦੀਆਂ ਨੇ ਇੱਥੇ। ਪਹਿਲਾਂ ਤਾਂ ਗੋਲ ਗੱਪੇ ਆ ਗਏ ਆਪਣੇ, ਉਸ ਤੋਂ ਬਾਅਦ ਆਹ ਚੀਜ਼ਾਂ ਆ ਗਈਆਂ ਪੁੱਠੀਆਂ ਸਿੱਧੀਆਂ। ਰੱਜ ਰੱਜ ਕੇ ਤੜਕੇ ਲਾ ਰਹੇ ਆ, ਜਿਹੜੀਆਂ ਚੀਜ਼ਾਂ ਆਪਾਂ ਨੂੰ ਪਸੰਦ ਵੀ ਨਹੀਂ, ਲੋਕ ਖਾਂਦੇ ਨੇ ਇੱਥੇ ਬਹੁਤ, ਮਤਲਬ ਹੋਰ ਹਿਸਾਬ ਦੀਆਂ ਨੇ ਯਾਰ, ਆਪਾਂ ਤਾਂ ਨਹੀਂ ਖਾਂਦੇ, ਇਹ ਲੋਕ ਇੱਥੇ ਰੱਜ ਕੇ ਖਾਂਦੇ ਨੇ। ਆ ਪਤਾ ਨਹੀਂ ਕੀ ਕੀ ਹੈ, ਕੀ ਪੁੱਠੇ ਸਿੱਧੇ, ਮੈਨੂੰ ਤਾਂ ਪਤਾ ਵੀ ਨਾਂ ਨੂੰ ਵੀ ਨਹੀਂ ਪਤਾ ਹੈਗਾ। ਇਹੋ ਜਿਹੀਆਂ ਚੀਜ਼ਾਂ ਦੂਰ ਆ, ਪਤਾ ਉਹ ਲੱਭਦੇ ਰਹਿੰਦੇ ਕਿਤੇ ਵੈਜੀਟੇਰੀਅਨ ਮਿਲ ਜੇ ਕੁਛ ਨਾ ਕੁਛ।
ਦੇਖਦੇ ਆ, ਇੱਥੋਂ ਨਿਕਲਦੇ ਆ। ਚਲੋ ਦੇਖਣਾ ਤਾਂ ਬਣਦਾ ਸੀਗਾ ਵੀ ਆਏ ਆ ਇੱਕ ਵਾਰੀ, ਹੈ ਨਾ। ਉਹਨਾਂ ਦੇ ਪਤਾ ਨਹੀਂ ਕੀ ਸੱਪ ਲੜ ਰਿਹਾ ਹੈ। ਦੋ ਘੰਟੇ ਹੋਏ ਭੈਣ ਚੀਕਾਂ ਹੀ ਮਰੀ ਜਾਂਦੇ ਨੇ, ਹਜੇ ਤੱਕ ਨਹੀਂ ਖਤਮ ਹੋਇਆ ਉਹਨਾਂ ਦਾ। ਆਹ ਦੇਖ ਸਕਦੇ ਹੋ, ਬਾਕੀ ਬਿਲਡਿੰਗ ਆਈ ਬਿਲਡਿੰਗ ਆ ਇੱਥੇ। ਇਹੀ ਹੈ ਨਾਈਟ ਲਾਈਫ ਇੱਥੋਂ ਦੀ, ਦੇਖ ਸਕਦੇ ਹੋ ਤੁਸੀਂ। ਹਲੇ ਉਹਨਾਂ ਦਾ ਰੰਡੀ ਰੋਣਾ ਨਹੀਂ ਮੁੱਕਿਆ ਹੈਗਾ, ਖਾਸਾ ਟਾਈਮ ਹੋ ਗਿਆ। ਗੱਡੀਆਂ ਬਹੁਤ ਜ਼ਬਰਦਸਤ ਨੇ ਇੱਥੇ ਯਾਰ, ਪੂਰੀਆਂ ਘੈਂਟ। ਮਿੱਤਰਾ ਫਿਰਦੇ ਆ ਫਰੂਟੀਆਂ ਪੀਂਦੇ, ਦੇਖਦੇ ਲੋਕਾਂ ਨੂੰ। ਆਪਾਂ ਝੀਂਗੇ ਝੁੰਗੇ ਜੇ ਤਾਂ ਖਾਂਦੇ ਨਹੀਂ, ਆਹ ਠੀਕ ਨੇ ਆਪਣੇ ਵਾਸਤੇ, ਦੋਵਾਂ ਵਾਸਤੇ ਫਰੂਟੀਆਂ। ਮਿੱਤਰੋ ਕਿੱਡਾ ਵੱਡਾ ਪੱਖਾ ਹੈ, ਕੈਂ ਕੈਂ ਫੁੱਟ ਤੇ ਫਰਨੇ ਦੇਖ ਲਓ, ਦੇਖ ਲਓ, ਦੇਖ ਲਓ, ਦੇਖ ਲਓ। ਲੈ ਵੀ ਬੰਦ ਹੋਣ ਲੱਗ ਗਿਆ ਸਾਰਾ ਕੁਝ, ਇੱਕ ਵੱਜ ਗਿਆ ਇੱਥੋਂ ਦਾ। ਪੁਲਿਸ ਪਲਸ ਪੈ ਗਈ, ਬੰਦ ਦਾ ਕਾਹਨੂੰ, ਹਲੇ ਵੀ ਹੈਗਾ ਸੌਦਾ, ਪਰ ਪੁਲਿਸ ਪਲਸ ਜੀ ਆ ਗਈ, ਗੱਡੀਆਂ ਗੁੱਡੀਆਂ ਖੜੀਆਂ ਨੇ। ਵਧੀਆ ਯਾਰ, ਮਤਲਬ ਇੱਕ ਇੱਕ ਦੋ ਦੋ ਵਜੇ ਤੱਕ ਖੁੱਲਾ ਰਹਿੰਦਾ ਇਹ ਸਿਸਟਮ। ਦੇਖ ਸਕਦੇ ਹੋ ਤੁਸੀਂ ਨਾਈਟ ਲਾਈਫ ਕਹਿੰਦੇ ਮਲੇਸ਼ੀਆ ਕੁਆਲਾਲੰਪੁਰ।
There's nobody else.